budhlada ਸ਼ਹਿਰ ਦੀ ਸੰਘਣੀ ਆਬਾਦੀ ਵਾਲੇ ਖੇਤਰ ਕੁਲਾਣਾ ਰੋਡ ਵਿਖੇ ਇੱਕ ਨਾਮੀ ਫਰਦ ਦੀ ਗੋਦਾਮ ਅੰਦਰ ਚੋਰਾਂ ਵੱਲੋਂ ਪਾੜ ਪਾਏ ਜਾਣ ਦੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਗੋਦਾਮ ਦੇ ਮਾਲਕ ਆਸ਼ੂ ਕੰਡ ਨੇ ਦੱਸਿਆ ਕਿ ਉਹਨਾਂ ਦੀ ਫਰਮ ਸ਼ਹਿਰ ਅੰਦਰ ਪਿਛਲੇ ਕਈ ਸਾਲਾਂ ਤੋਂ ਵਪਾਰ ਕਰ ਰਹੀ ਹੈ। ਬੀਤੀ ਰਾਤ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਉਹਨਾਂ ਦੇ ਗੋਦਾਮ ਦੇ ਉੱਪਰੋਂ ਛੱਤ ਵਿੱਚ ਪਾੜ ਪਾ ਕੇ ਚੋਰੀ ਕਰਕੇ ਰਫੂ ਚੱਕਰ ਹੋ ਗਏ। ਮਾਲਕ ਨੇ ਦੱਸਿਆ ਕਿ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਉਹਨਾਂ ਥਾਣਾ ਸ਼ਹਿਰੀ ਦੀ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ। ਦੂਸਰੇ ਪਾਸੇ ਥਾਣਾ ਸ਼ਹਿਰੀ ਦੇ ਮੁਖੀ ਭੁਪਿੰਦਰਜੀਤ ਸਿੰਘ ਵੱਲੋਂ ਘਟਨਾ ਸਥਾਨ ਤੇ ਪੁੱਜ ਕੇ ਸਾਰੇ ਮਾਮਲੇ ਦੀ ਬਰੀਕੀ ਨਾਲ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਮੇਰਾ ਨਾਮ ਆਸ਼ੀਸ਼ ਹੈ ਜੀ। ਸਾਡੀ ਫਰਮ ਦਾ ਨਾਮ ਸੂਰਜਭਾਨ ਵਿਜੇ ਕੁਮਾਰ ਹੈ ਜੀ। ਸਾਡੇ ਰਾਤ 1:30 ਵਜੇ ਦੋ ਅਣਪਛਾਤੇ ਬੰਦੇ ਆਏ ਨੇ ਜੀ ਤੇ ਸਾਨੂੰ ਹਜੇ ਨੁਕਸਾਨ ਦਾ ਕੋਈ ਆਈਡੀਆ ਨਹੀਂ ਲੱਗਿਆ ਤੇ ਜਿਹੜੀ ਕੋਈ ਅੱਗੇ ਸੂਚਨਾ ਦੇਣੀ ਸੀ ਪੁਲਿਸ ਨੂੰ, ਉਹ ਅਸੀਂ ਦੇ ਦਿੱਤੀ ਹੈ ਜੀ।
ਨੁਕਸਾਨ ਦਾ ਕੋਈ ਅੰਦਾਜ਼ਾ, ਵਰਮਾ ਜੀ?
ਅਸਲ ਜੀ ਹਜੇ ਕੋਈ ਅੰਦਾਜ਼ਾ ਇਸ ਤਰੀਕੇ ਆ ਨਹੀਂ ਸਕਦਾ ਜੀ, ਲਾਈਟ ਮੈਂ ਇੰਨੀ ਜ਼ਿਆਦਾ ਹੁੰਦੀਆਂ ਨੇ ਜੀ ਤਾਂ ਕਰਕੇ।
ਇਹ ਵੈਸੇ ਆਏ ਕਿਸ ਤਰ੍ਹਾਂ ਚੋਰ?
ਇਹ ਸਾਡੇ ਨਾਲ ਲੱਗਵੇਂ ਇੱਕ ਦੋ ਦੁਕਾਨਾਂ ਅੱਗੇ ਛੱਡ ਕੇ ਸ਼ੈੱਡ ਹੈ ਜੀ ਇੱਕ ਖੁੱਲ੍ਹਾ, ਉਹ ਖੁੱਲ੍ਹਾ ਰਹਿੰਦਾ ਜੀ ਹਮੇਸ਼ਾ ਤੇ ਸ਼ਾਇਦ ਉੱਧਰ ਦੀ ਹੀ ਆਏ ਹੋਣੇ ਜੀ।
ਤੇ ਤੁਹਾਡੇ ਗੋਡਾਊਨ ਦੇ ਵਿੱਚ ਐਂਟਰੀ ਕਿੱਥੋਂ ਹੋਈ ਹੈ ਜੀ?
ਇਹ ਛੱਤ ਉੱਪਰ ਦੀ ਆਏ ਨੇ ਜੀ।